ਹਾਂ ਸੱਜਣੋ, ਵੀਡੀਓ ਕਵਰ ਕਰ ਲਈ ਆ ਪਿੰਡ ਮੱਤੇ ਵਾਲੇ ਦੀ ਤੇ ਤੁਰਨ ਲੱਗੇ ਸੀ। ਬਾਈ ਕਹਿੰਦਾ ਵੀ ਯਾਰ ਨਾ ਸੂਈ ਗਾਂ ਦੀਆਂ ਧਾਰਾਂ ਧੂਰਾਂ ਤੇ ਚੈੱਕ ਕਰਾ ਹੀ ਦਈਏ। ਕਹਿੰਦਾ ਬਾਈ ਵੀ ਤਸੱਲੀ ਹੋ ਜੂਗੀ ਕਿਸੇ ਭੈਣ ਭਰਾ ਨੂੰ। ਬਹੁਤ ਚੰਗਾ ਦੁੱਧ ਆ, ਤੀਜਾ ਸੂਆ, ਝੁੰਗੀ ਵਹਿੜ ਆ। ਬਾਪੂ ਕਹਿੰਦਾ ਵੀ ਆ ਦੋਨੇ ਬਾਲਟੀਆਂ ਭਰਨੀਆਂ ਇਹਨੇ ਸੱਜਣੋ, ਕਰਮਾਂ ਵਾਲੀ ਨੇ।
ਫਿਰ ਠੰਡਾ ਕਰਕੇ ਲੀਟਰ ਮਾਰਦੇ ਆਂਗੇ।
ਠਾਰ ਕੇ ਲੀਟਰ ਮਾਰਦਾ ਬਾਪੂਆਂ ਦਾ ਮੈਂ। ਚੋਣ ਤਾਂ ਮੱਛੀ ਮੋਟਰ ਹੀ ਆ ਹਨਾ,
ਮੈਂ ਕਿਹਾ ਜਿਆਦੀ ਬੰਬ ਬਾਈ ਜੀ, ਜਿਆਦੀ ਬੰਬ।
ਹਨਾ। ਅਗਲੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ ਸੱਜਣੋ। ਵੇਖੋ ਚੋਣ ਚਾਣ ਤਾਂ ਨਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਾ।
ਇੱਕ ਨਾ ਵੀਡੀਓ ਕਵਰ ਕਰ ਲਈ ਆ ਮੱਤੇ ਵਾਲੇ ਪਿੰਡ ਦੀ, ਵੇਖਿਓ ਵੈੜ ਦਾ ਓੜਾ ਬੰਨਾ ਹੀ ਨਹੀਂ ਕੋਈ ਯਾਰ, ਬੜੀ ਨਿੱਗਰ ਨੁੱਗਰ ਤੇ ਪਲੀ ਸੰਭੀ।
ਤੇ ਵੇਟ ਕਰਿਓ, ਸਾਡੀ ਵੀਡੀਓ ਵੇਖਿਓ ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ।
55,000 ਦੀ ਜੱਸ ਨੂੰ 15 ਦਿਨਾਂ ਦੀ ਕੱਲੀ ਕੱਚੀ ਕੱਚੀ ਆ ਤੇ ਟੌਪ ਦਾ ਨਗੀਨਾ ਹੀ ਆ ਘਰੇ ਰੱਖਣ ਨੂੰ।
ਧੰਨਵਾਦ ਆ ਸੱਜਣੋ, ਸਾਰੀ ਵੀਡੀਓ ਦੀ ਵੇਟ ਕਰਿਓ।
ਮੈਕਸ ਆ ਸਾਹੀਵਾਲ ਨਾਲ ਤੇ ਜੈਲੀ ਹੱਦੋਂ ਵੱਧ ਭਾਵਾਂ ਦੀ ਕਹਿੰਦਾ ਨਾ ਥੱਲੇ ਦੀ ਲੰਘੀ ਜਾਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਗਰਮੀ ਦੀ ਬਾਪੂ ਕਹਿੰਦਾ ਜਾਨ ਆ ਤੇ ਆ ਜਰਸੀ ਇੱਕ ਹੋਰ ਆ ਗਈ ਭਰਾ ਰਾਂ ਕੋਲੇ ਉੱਚੇ ਬੱਚੇ 'ਚ ਤੇ ਜਾਇਜ਼ ਰੇਟ ਆ ਇਹਦਾ ਵੀ ਜਮਾਂ ਹੀ।
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ,
ਤੇ ਸ਼ਾਰਟ ਵੀਡੀਓ ਸਾਂਝੀ ਕਰਦੇ ਆ ਤੁਹਾਡੇ ਨਾਲ, ਸੋਚਿਆ ਵੀਡੀਓ ਦੇ ਵਿੱਚ ਸਾਰੇ ਮੁੱਲ ਮਾਲ ਆ ਇਹਨਾਂ ਦੇ, ਵੇਟ ਕਰਿਓ ਵੀਡੀਓ ਦੀ।
ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ।
ਤੇ ਕਾਲੀ ਵੱਛੀ ਵੀ ਸੂਣ ਵਾਲੀ ਆ ਤੇ ਪਲੂਣ ਨੇ 22-23 ਕਿਲੋ ਦੁੱਧ ਦਿੱਤਾ ਤੇ ਬੜਾ ਲੇਵਾ ਭਾਂਡਾ ਬਣਾਊਗੀ ਇੱਕ ਹਫ਼ਤੇ ਦੀ ਕੱਚੀ, 20 ਕਿਲੋ ਦੁੱਧ ਤਿਆਰ ਵਾਲੀ ਗਾਂ, ਤੀਜਾ ਸੂਆ ਝੁੰਗੀ ਮਗਰ ਵੱਛੀ, ਓਕੇ ਰਿਪੋਰਟ ਪਸ਼ੂ ਆ ਭਰਾ ਹਰਾਂ ਕੋਲੇ।
ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਭਰਾ ਹਰਾਂ ਦਾ ਵੀ ਵਪਾਰ ਲੈਣ ਦਾ ਕੰਮ ਆ ਤੇ ਰੂਟੀਨ 'ਚ ਪਸ਼ੂ ਆਉਂਦੇ ਆ। ਚਾਰ ਵਹਿੜਾਂ ਸੱਜਣੋ ਜਿਹੜੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕੀ ਡਿਟੇਲ ਆ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ।
ਧੰਨਵਾਦ ਆ ਸ਼ਾਰਟ ਵੀਡੀਓ ਵੇਖਣ ਲਈ।
ਤੇ ਰਿਕੁਐਸਟ ਬੇਨਤੀ ਰਹਿੰਦੀ ਆ ਸੱਜਣੋ, ਕੋਈ ਵੀ ਪਸ਼ੂ ਜਿਹੜਾ ਖਰੀਦਦਾਰੀ ਕਰਨੀ ਆ, ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋ ਜਰਸੀ ਵਹਿੜਾਂ ਸੱਜਣੋ, ਕ੍ਰੋਸ ਅੰਗ ਦੀ ਕਾਲੀ ਤੇ ਇੱਕ ਝੁੰਗੀ ਵਹਿੜ ਵੀ ਬਾਈ ਹਰਾਂ ਦੇ ਕੋਲੇ ਹਾਜ਼ਰ ਆ, ਸੂਈ ਸਵਾਈ ਆ, ਕਿੰਨਾ ਦੁੱਧ ਵਾਦਾ ਸਾਰੀ ਗੱਲਬਾਤ ਮਾਲਕ ਨਾਲ ਕਰਦੇ ਆ। ਇਹਦੇ ਤੋਂ ਸ਼ੁਰੂ ਕਰਾਂਗੇ ਤੇ ਲਾਸਟ ਤੇ ਜਿਹੜੀ ਵਹਿੜ ਵਿਖਾ ਦੇਣੀ ਤੁਹਾਨੂੰ, ਬਹੁਤ ਟੌਪ ਦਾ ਨਗੀਨਾ ਹੀ ਆ। ਤੇ ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ।
ਆਜੋ ਤਾਈ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਪੂ ਜੀ ਕਿਵੇਂ ਹੋ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਪਾਈ ਜਾਂਦੇ ਪਟਾਕੇ?
ਮੈਂ ਨਾ ਚੜ੍ਹਦੀ ਕਲਾ ਕੇ ਫੁੱਲ ਫੁੱਲ।
ਠੀਕ ਆ। ਤੇ ਆਪਣਾ ਐਡਰੈਸ ਵੀਰੇ?
ਜੈਸਕਾ ਜੀ, ਪਿੰਡ ਮੱਤੇਵਾਲ,
ਦੱਸ ਦੱਸੋ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਪੀਰ ਬਾਬਾ ਬਕਾਲਾ।
ਤੇ ਫੋਨ ਨੰਬਰ
8437245302, 8437245302।
ਇੱਕ ਵਾਰੀ ਹੋਰ ਰਿਪੀਟ ਕਰ। ਤੇ ਬਾਪੂ ਜੀ ਆ ਗਾਂ ਦੀ ਕੀ ਡਿਟੇਲ ਆ, ਕਿਹੜਾ ਸੂਆ ਸੂਈ ਤੇ ਕਿੰਨੇ ਟਾਈਮ ਦੀ ਸੂਈ ਆ?
ਸੂਆ ਇਹ ਤੀਜਾ ਜੇ, ਝੂਠ ਨਹੀਂ ਮਾਰਨਾ ਮਾਸਾ ਵੀ।
ਅੱਛਾ ਜੀ,
ਆ ਲੋਕੀ ਦੂਜਾ ਆਂਦੇ, ਤੀਜਾ ਆਂਦੇ ਜੀ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ
ਹਾਂਜੀ
ਤੇ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਹੁਣ ਦੁੱਧ ਆ?
ਬਾਈ ਜੀ, ਅੱਜ ਇਹਨੂੰ ਸੂਈ ਨੂੰ 7 ਦਿਨ ਹੋ ਗਏ ਜੀ।
7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਹੁਣ ਕਿੰਨੇ ਦੁੱਧ ਤੇ ਆ ਗਈ?
ਦੁੱਧ ਬਾਈ ਜੀ ਇਹਦੇ ਕੋਲ 20 ਕਿਲੋ ਜਿਹੜਾ ਵੀ ਕੰਡੇ ਵਾਲਾ ਵਾ, ਵੀ ਆਪਾਂ 18 ਕਿਲੋ ਦੱਸ ਕੇ ਦੇਣੀ ਆ।
ਦੁੱਧ 20 18 ਕੋਈ ਵੀ ਭੈਣ ਭਰਾ ਕੇ ਆਪਣੇ ਘਰੇ ਐਨ ਤਸੱਲੀ ਕਰ ਸਕਦਾ।
ਹਾਂ, ਮੈਂ ਕਿਹਾ ਬਾਈ ਜੀ ਆਪਣੇ ਕੋਲ ਕੋਈ ਲਾਈਵ ਦੋ ਟਾਈਮ ਮਿਲਕਿੰਗ ਕਰਾ ਕੇ ਲੀਟਰ ਮਰਵਾ ਕੇ ਫੇਰ ਦਵਾਂਗੇ, ਕਿਉਂ
ਹਾਂ,
ਥਣਾ ਥੁਣਾ
ਵੀ ਮੈਂ ਨਾ ਬਾਈ ਜੀ ਬਿਲਕੁਲ ਓਕੇ।
ਓਕੇ ਓਕੇ।
ਥਣਾ
ਵੱਛੀ ਮਗਰ ਜੀ,
ਹਾਂਜੀ ਹਾਂਜੀ, ਵੱਛੀ ਮਗਰ ਜੀ।
ਬੱਚਾ ਕੀ ਵੱਛੀ ਮਗਰ ਆ ਗਈ।
ਵੱਛੀ ਵੱਛੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਵੀਰੇ ਕੱਢ ਬਾਹਰ, ਤੋਰ ਕਰਾ ਚੈੱਕ। ਲਓ ਵੀ ਸੱਜਣੋ, ਤੀਜਾ ਸੂਆ ਸੂਈ ਵੈੜ, ਵੱਛੀ ਮਗਰ, ਦੁੱਧ 20 ਆ। ਵੀਰ ਹਰੀ ਕਹਿੰਦੇ ਵੀ 18 ਕੋਈ ਵੀ ਭੈਣ ਭਰਾ ਆਪਦੀ ਮਿਣ ਕੇ ਲੈ ਜੇ। ਤੇ ਬਾਕੀ ਸਿੰਗ ਆ ਜਿਹੜੇ ਉਹ ਝੁੰਗੇ ਆ, ਤੇ ਜੇ ਝੁੰਗੀ ਗਾਂ ਲੱਭਦੇ ਫਿਰਦੇ ਸੀ ਨਾ ਤਾਂ ਕਨੈਕਟ ਕਰਿਓ, ਕਿਉਂਕਿ ਚੰਗੀਆਂ ਹੁੰਦੀਆਂ ਘਰੇ ਗਾਈਆਂ ਇਹ। ਤੇ ਥਣ ਲੱਗਾ ਕਰਮਾਂ ਵਾਲੀ ਨੂੰ ਮੱਝ ਵਰਗਾ, ਲੇਵਾ ਠੋਸ ਨਿੱਗਰ ਲੱਗਾ। ਮੋੜ ਲਾ ਬਈ।
ਠੰਡੀ ਬਾਈ ਜੀ ਬੜੀ ਪੈ।
ਅੱਛਾ, ਕਿਆ ਬਾਤ ਆ ਯਾਰ।
ਹਾਂਜੀ
ਨਹੀਂ ਠੀਕ ਆ, ਲੇਵਾ ਬਹੁਤ ਫਿਕਸ ਆਰਡਰ ਆ ਹਨਾ।
ਹਾਂਜੀ ਹਾਂਜੀ ਬਾਈ ਜੀ।
ਕਿਆ ਬਾਤ ਆ। ਨਹੀਂ ਟੌਪ ਦੀ ਵੈੜ ਆ, ਕੋਈ ਸ਼ੱਕ ਨਹੀਂ। ਕਰ ਲਓ ਸੱਜਣੋ, ਤੋਰ ਚੈੱਕ ਕਰ ਲਓ। ਤੇ ਥਣ ਲੇਵੇ ਦੀ ਕੁਆਲਿਟੀ ਜਿਹੜੀ ਹੈ ਨਾ ਉਹ ਮੈਂ ਤੁਹਾਨੂੰ ਨੇੜ ਤੋਂ।
ਬਾਈ ਜੀ ਸੀਲ ਠੰਡੀ ਪੂਰੀ ਆ।
ਠੀਕ ਆ, ਵੇਖੋ ਸੱਜਣੋ।
ਹਾਂਜੀ, ਦੁੱਧ ਬਾਈ ਜੀ ਜੋ ਕਹਿ ਦਾਂਗੇ ਨਿਕਲੂ ਉਹੀ।
ਠੀਕ
ਹਾਂਜੀ ਹਾਂਜੀ,
ਨਿਆਣਾ ਬਾਬਾ ਨਾ ਹੋ।
ਆ ਸੱਜਣੋ ਥਣ।
ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾਲੋ, ਠੰਡੀ ਸੀਲ ਪੂਰੀ ਆ ਜੀ, ਕੋਈ ਗੱਲ ਨਹੀਂ।
ਅੱਛਾ ਵੀ ਇੰਨੀ ਭਾਵੇਂ ਨਿਆਣਾ ਪਾਓ ਤੇ ਨਾ ਪਾਓ।
ਹਾਂਜੀ, ਮੈਂ ਨਾ ਬਾਈ ਜੀ ਵੇਖੋ ਜਿਆਦੀ ਚੰਗੀ ਸੀਲ ਆ, ਵੇਖੋ ਗੱਲ ਹੀ ਨਹੀਂ ਕਰਨ ਵਾਲੀ ਕੋਈ ਜੀ।
ਕਿਆ ਬਾਤ ਆ। ਤੇ ਬਾਪੂ ਜੀ ਰੇਟ ਇਹਦਾ
ਰੇਟ ਬਾਈ ਜੀ ਵੇਖ ਲਓ ਜਿੰਨਾ ਮਰਜ਼ੀ ਕਰ ਲਈਏ, 60 ਕੁ ਮੰਗ ਲਈਏ,
ਰੇਟ ਦੱਸ ਮੁੰਡਿਆ ਬਾਈ।
ਤੁਸੀਂ ਵੇਖੋ ਬਾਪੂ ਜੀ ਹਨਾ।
ਨਾ ਜਾਇਜ਼ ਕਰ।
ਚੱਲ 55 ਜੋ ਮਾਨਤਾਨ ਭਾਜੀ ਕਰ ਦਾਂਗੇ,
ਬਾਪੂ ਕਰਦੇ ਫਿਰ ਪੜਾਕਿਆਂ ਵਾਲਾ ਕੰਮ ਉਦਣ ਵਾਲਾ ਹੀ।
ਹਾਂ ਨਾ 55,000 ਦੀ।
ਹਾਂ ਨਾ,
ਹਾਂ ਬਿਲਕੁਲ ਓਕੇ।
52,000 ਦੀ ਕਹਿ ਤਾ ਦੇ ਦਾਂਗੇ।
ਹਾਂ
50 ਤੇ 2 ਦੀ,
ਹਾਂਜੀ ਹਾਂਜੀ
ਹਾਂਜੀ ਹਾਂਜੀ।
52,000 ਦੀ। ਹਾਂ ਨਾ,
ਹਾਂਜੀ ਹਾਂਜੀ
ਐ ਕੱਪੜੇ ਵਾਲੀ ਸੇਲ ਜਦੋਂ ਲੱਗੀ ਕਿ ਨਹੀਂ, ਉਹ ਹਿਸਾਬ ਆ।
ਹਾਂ 20 ਕਿਲੋ ਦੁੱਧ ਵੀ।
ਇੱਕ ਮੁੱਲ ਹੀ ਕੀਤਾ ਅਸੀਂ।
ਬਾਈ ਜੀ ਵੱਛੀ ਕੋ ਦੁੱਧ ਵੇਖੋ ਨਾ 20 ਕਿਲੋ ਖੁੱਲਾ ਡੁੱਲਾ ਵਾ, ਕਹਿ ਨਹੀਂ ਦੇਣਾ ਹੈਗਾ ਤੇ ਕਹਿਣਾ ਵਾ।
ਹਾਂ ਵਾਕਿਆ ਨਹੀਂ।
ਹਾਂਜੀ, ਮਿਣ ਕੇ ਦਵਾਂਗੇ ਬਾਈ ਜੀ, ਦੋ ਟਾਈਮ ਆਪਣੇ ਕੋਲ ਲਾਈਵ ਮਿਲਕਿੰਗ ਕਰਾ ਲੇ ਕੋਈ ਵੀ। ਹਾਂਜੀ ਹਾਂਜੀ, ਜੋ ਹੈਗਾ ਤੇ ਆਪਾਂ ਝਗਣਾ ਥੋੜਾ ਵਾ।
ਠੀਕ ਹੈ ਠੀਕ ਹੈ ਠੀਕ ਹੈ, ਧੰਨਵਾਦ। ਹਾਂ ਸਿਆਣੀ ਗੱਲ, ਓਕੇ।
ਹਾਂ, ਜੇ ਹੈਗਾ ਦੱਸਾਂਗੇ।
ਤੇ ਆਹ ਕਾਲੀ ਵੈੜ ਦੀ ਕੀ ਡਿਟੇਲ ਆ?
ਕਾਲੀ ਬਾਈ ਜੀ ਦੂਜਾ ਸੂਆ ਜੇ, ਗੱਬਣ ਜੇ ਦਿਨ ਹਫਤਾ ਲੈ ਜੂਗੀ।
ਠੀਕ ਆ, ਹਫ਼ਤੇ ਤੋਂ 10 ਦਿਨ ਲੈ ਜੂ ਹਜੇ ਹਨਾ।
ਹਾਂਜੀ ਹਾਂਜੀ, ਪੀਕ ਲੈਵਲ ਤੇ ਬਾਈ ਜੀ ਨੇ
ਅਰੇ ਬਣੂ ਬੜੀ ਗਏ, ਅਰੇ ਬਣਨ ਵਾਲੀ ਪੰਡਾ ਪਾਉਣੀਆਂ ਨੇ।
ਹਾਂਜੀ
ਬਣਨਾ ਬੁੰਨਾ ਬਹੁਤ ਹੀ ਜ਼ਿਆਦਾ ਚੰਗਾ ਵਾ, ਠੰਡੀ ਸੀਲ ਇਹ ਵੀ ਬਹੁਤ ਜੇ, ਐ ਕੋਈ ਗੱਲ ਨਹੀਂ ਜੇ।
ਹਾਂ ਠੀਕ ਆ।
ਪੀਕ ਲੈਵਲ ਤੇ ਇਹਨੇ 23 ਕਿਲੋ ਦੁੱਧ ਦਿੱਤਾ ਵਾ।
ਪਲੂਨ ਨੇ
ਹਾਂਜੀ ਹਾਂਜੀ, ਮਾਲਕਾਂ ਦੇ ਕਹਿਣ ਮੁਤਾਬਕ।
ਹਾਂਜੀ,
ਦੇ ਜੂ 25 ਦੁੱਧ ਫਿਰ ਬਾਪੂ ਜੀ।
ਮੈਂ ਕਿਹਾ ਬਾਈ ਜੀ ਦੇਣਾ ਚਾਹੀਦਾ ਵਾ।
ਅੱਛਾ
25 ਚਾਹੀਦਾ ਪੱਕਾ ਦੇ।
ਹਾਂਜੀ ਹਾਂਜੀ, ਜਿੱਡਾ ਗਾਂ ਨੂੰ ਢਾਂਚਾ ਢੂੰਚਾ ਲੱਗਾ ਦੇਣਾ ਚਾਹੀਦਾ ਵਾ।
ਚਾਹੀਦਾ।
ਅਜੇ ਵੇਖਿਓ ਸੀ ਜਿੱਦਾਂ ਤਿਆਰ ਹੋਈ ਫੁੱਲ।
ਹਾਂ ਸਰੀਰ
ਹਾਂਜੀ ਹਾਂਜੀ,
ਫੁੱਲ ਤਿਆਰ ਹੋ ਗਈ ਉਦੋਂ ਕੰਮ।
ਮੈਂ ਨਾ ਬਾਈ ਜੀ ਮੈਂ ਲੇਟ ਲੇਟ ਬਣੂਗੀ ਜੇ।
ਹਾਂ, ਅੱਖਾਂ ਖੋਲ ਨੂੰ ਕਰੀਏ।
ਤੇ ਥਣਾ ਥੁਣਾ ਲੋ ਟਿੱਪੀ ਬਾਪੂ ਓਕੇ ਆ।
ਮੈਂ ਨਾ ਬਾਈ ਜੀ ਓਕੇ। ਬਾਕੀ ਆਪਣੀ ਵੀਰ ਜੀ ਵੇਖੋ ਜਿੰਨੇ ਪੈਸੇ ਦੇਣੇ ਆ ਆਪਣੀ ਤਸੱਲੀ ਕਰਕੇ ਖੜੇ,
ਓਕੇ ਓਕੇ, ਬਿਲਕੁਲ ਓਕੇ। ਹਾਂ, ਚੈੱਕ ਕਰਕੇ
ਹਾਂ ਇਹ ਵੱਡੀ ਗੱਲ ਆ।
ਚੈੱਕ ਕਰਕੇ ਖੜੇ। ਪਤਾ ਗੱਲ ਕੀ ਜੇ, ਇਹਦੇ ਵਿੱਚ ਅਸੀਂ ਵੀ ਰਕਮ ਲਾ ਕੇ ਬੈਠੇ ਆ ਤੇ ਗਾੜੀ ਜਿੰਨੇ ਖੜਨੀ ਉਹਨੇ ਵੀ ਰਕਮ ਲਾ ਕੇ ਖੜਨੀ ਆ।
ਹਾਂ ਹਾਂ ਆਪਦੀ ਤਸੱਲੀ ਕਰੇ
ਹਾਂ, ਆਪਣੀ ਤਸੱਲੀ ਕਰੇ, ਆਪਣੀ ਸਾਡੇ ਵੱਲੋਂ ਪੂਰੀ ਹੋਊਗੀ, ਕਿਉਂ ਵੀ ਆਪਣੀ ਤਸੱਲੀ ਕਰਨੀ ਚਾਹੀਦੀ ਹਰ ਇੱਕ ਨੂੰ। ਹੁਣ ਅਸੀਂ ਕਰਕੇ ਲਿਆਏ ਵੀਰ ਜੀ।
ਚਾਹੀਦੀ ਹੈ। ਤੋਰ ਕਰਾ ਦੇ ਚੈੱਕ।
ਮੈਂ ਨਾ ਵੀਰ ਜੀ ਓਕੇ।
ਤੋਰੋ।
ਲਓ ਵੀ ਸੱਜਣੋ, ਹਫਤੇ ਤੋਂ 10 ਦਿਨਾਂ ਦੀ ਕੱਚੀ, ਸਰੀਰਕ ਢਾਂਚਾ ਵੱਡਾ ਵਾ। ਤੇ ਦੂਜਾ ਸੂਆ ਬਾਈ ਹਰੀ ਦੱਸਦੇ ਤੇ ਪਲੂਨ ਵੈੜ ਨੇ ਚੰਗਾ ਦੁੱਧ ਦਿੱਤਾ ਹੋਇਆ। ਬਾਕੀ ਬਣਤਰ ਚੰਗੀ ਆ ਗਾਂ ਦੀ।
ਬਸ ਕੱਲੀ ਕੱਚੀ ਕੱਚੀ ਆ ਸੱਜਣੋ। ਮੋੜ ਲਿਆ ਐਂ ਜੇ ਘੁਮਾ ਲਾ ਦੂਜੇ ਪਾਸੇ ਵੀ।
ਫੇਸ ਕੁਆਲਿਟੀ ਵੇਖੋ ਵੱਛੀ ਦੀ।
ਹਾਂ ਬਾਪੂ, ਲੇਵਾ ਤਾਂ ਬਹੁਤ ਬਣਾਊਗੀ
ਲੇਵਾ ਬਣੀ ਦੇ ਦੇ।
ਮੈਂ ਨਾ ਬਾਈ ਜੀ ਪੂਰੀ।
ਹਨਾ।
ਹਾਂਜੀ ਬਾਈ ਜੀ।
ਫੁੱਲ ਫੁੱਲ।
ਗਾਂ ਵੱਡੀ ਆ, ਚਮਕ ਦਮਕ ਵਾਲੀ, ਥਣ ਚੰਗਾ,
ਮੈਂ ਕਿਹਾ ਬਾਈ ਜੀ ਵੇਖੋ ਇੱਧਰ ਲੂਈ ਕਿੰਨੀ ਪੈ ਪਤਲੀ ਆ।
ਵਾਕਈ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਮੈਂ ਨਾ ਪੂਰਾ ਥੱਲੇ ਅੱਖਾਂ ਖੋਲ ਦੂ ਜਿੱਦਣ ਬਣੀ ਤੇ।
ਹਾਂ, ਤੇ ਇਹਦਾ ਰੇਟ ਕੀ ਰਹੂਗਾ?
ਹਾਂਜੀ ਹਾਂਜੀ ਹਾਂਜੀ। ਵੇਖ ਲਓ, 70 ਕ ਮੰਗ ਲਈਏ ਅਸੀਂ ਇਹਦਾ ਵੀ।
ਉਹ ਨਹੀਂ ਜਾਇਜ਼।
ਭਾਵਾਂ ਡੂਢ
ਮੰਗਣ ਨੂੰ ਤੁਹਾਨੂੰ ਪਤਾ ਮੰਗੀ ਜਾਂਦੇ ਆ, ਵਿਕੀ ਵੀ ਜਾਂਦੀਆਂ, ਸੱਤ ਸੱਤ ਦੀਆਂ ਵਿਕਣ ਨੂੰ ਵੀ ਡਈਆਂ ਜੇ।
ਹੈ ਬਾਪੂ ਜੀ, ਇਹਨੂੰ ਕਹ ਭਾਵਾਂ 1.5 ਲੱਖ ਮੰਗ ਲਾ,
ਹਾਂਜੀ। ਨਹੀਂ ਨਹੀਂ, ਕੋਈ ਨਹੀਂ।
ਹਾਂ, ਮੰਨ।
ਆਪਾਂ ਨੂੰ ਕਿਹੜਾ ਕਹਿਣਾ ਕਿਸੇ ਨੇ।
60 ਦੀ ਦੇ ਦੀ ਬਾਈ ਜੀ।
ਤੁਸੀਂ ਵੇਖੋ ਜੈ ਜੀ, ਇਹਦਾ ਬਾਪੂ ਨੇ ਕਰਨਾ ਐਂਡ ਫਿਰ ਜਮਾ।
55 ਚ ਮਾਨਤਾਨ ਇਹਦਾ ਵੀ ਕਰ ਦਾਂਗੇ। ਹਾਂ, ਇੱਕ ਬਾਈ ਜੀ ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਕਿਆ ਬਾਤ ਆ ਸੱਜਣੋ, ਕਰ ਲੋ ਚੈੱਕ। ਆਉਂਦਾ ਸ਼ਾਇਦ ਹੀ ਚਾਰਾਂ ਚ।
ਹਾਂਜੀ ਹਾਂਜੀ, ਹਾਂ ਬਿਲਕੁਲ।
ਮੈਂ ਕਿਹਾ ਬਾਈ ਜੀ ਗੱਲ ਹੀ ਕੋਈ ਨਹੀਂ ਤੇ ਹਫਤਾ ਸੂਗੀ ਐ, ਬਣੂਗੀ ਤਨੂਗੀ ਪੂਰੀ।
ਠੀਕ ਆ ਬਾਪੂ ਜੀ, ਕਿੰਨੇ ਦੀ ਫਿਰ?
ਇਹ ਹੈ 53,000 ਦੀ।
ਐ
ਹਾਂ, 55 53, ਠੀਕ ਹੈ,
ਵੇਖ ਲਾ ਓਏ ਸਿਰਾ,
ਦੇ ਦਾਂਗੇ ਬਾਈ ਜੀ, ਦੇ ਦਾਂਗੇ, ਕਿਹੜੀ ਗੱਲ ਆ।
ਠੀਕ ਹੈ, ਠੀਕ ਹੈ।
53,000 ਦੀ।
ਹਾਂਜੀ ਹਾਂਜੀ, ਦੇ ਦਾਂਗੇ।
ਹਾਂਜੀ ਹਾਂਜੀ,
ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਬਿਲਕੁਲ।
ਲਓ ਵੀ ਸੱਜਣੋ,
ਵੱਛੀ ਜਿਆਦੀ ਚੰਗੀ ਬਾਈ ਜੀ, 70,000 ਦੀ ਵੱਛੀ ਵੀ ਵਿਕ ਜਾਂਦੀ, ਵੇਚਣੀ ਹੋਵੇ ਐ ਵਧੀਆ ਤੇ।
ਨਹੀਂ ਓਕੇ ਆ, ਕੋਈ ਸ਼ੱਕ।
ਅਸੀਂ ਮੁੱਲ ਜਾਇਜ਼ ਕਰਦੇ ਹਾਂ।
ਬਾਈ ਜਿੱਦਾਂ ਮਿਲੀਆਂ ਛੋਟੇ ਛੋਟੇ ਭਾਅ, ਆਪਾਂ ਵੀ ਹਜ਼ਾਰ ਹਜ਼ਾਰ ਦੋ ਜੰਮਣਾ ਰੱਖ ਕੇ ਤੇ ਗਾਂਹ ਦੇਈ ਜਾਣੀਆਂ।
ਤੇ ਬਾਪੂ ਆ ਜਰਸੀ।
ਜਰਸੀ ਦਾ ਭਾਜੀ
ਜਰਸੀ ਉੱਚਾ ਬੱਚਾ ਜੀ, ਦੁੱਧ ਦੇ ਥੱਲੇ 11 ਕਿਲੋ ਹੈਗਾ
ਠੀਕ ਆ, ਠੀਕ ਆ,
ਪੱਕਾ ਜਿਹੜਾ ਜੀ।
ਪੱਕਾ ਜਿਹੜਾ।
ਹਾਂਜੀ
ਓਕੇ। 11 ਕਿਲੋ ਦੁੱਧ ਹੈਗਾ,
ਹਾਂਜੀ, 11 ਕਿਲੋ।
ਹਾਂ, 2 ਮਹੀਨਿਆਂ ਦੀ ਸੂਈ ਜੇ ਆ, ਮਗਰ ਵੱਛਾ ਜੇ, ਵੱਛਾ ਵਿਖਾ ਦਿਓ।
ਬੱਚਾ ਇਹਦੇ ਮਗਰ ਆ, 2 ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ, ਸੂਈ ਦੋ।
ਤੇ ਚੋਣ ਚਾਣ ਇੱਕ ਨੰਬਰ ਆ ਜੀ,
ਚੋਣ ਚਾਣ ਬਾਈ ਜੀ ਇੱਕ ਨੰਬਰ, ਕੋਈ ਭੂੜ ਕੋਈ ਛੱਟਾ ਕੋਈ ਤਣ ਵੱਧ ਘੱਟ, ਉਹ ਆਪਣੀ ਤਸੱਲੀ ਕਰੋ, ਅਸੀਂ
ਓਕੇ ਓਕੇ ਓਕੇ।
100 ਦੀ 100 ਸਹੀ ਆ।
ਕੀਤੀ ਆ। ਮੈਂ ਨਾ ਪੂਰੀ ਖੜੀ ਆ ਜੀ।
ਐ ਬਰਾਬਰ ਧਾਰਾਂ।
ਤੇ ਸੂਆ ਕਿਹੜਾ ਸੂਈ ਆ?
ਸੂਈ ਭਾਜੀ ਤੀਜਾ ਜੇ।
ਤੀਜਾ ਜੀ।
ਹਾਂ, ਤੀਜਾ ਸੂਆ ਜੇ।
ਕੱਢ ਲਿਆ ਬਾਹਰ। ਨਹੀਂ ਠੀਕ ਆ ਬਾਈ, ਕੰਮ ਤੁਹਾਡਾ ਠੀਕ ਆ।
ਹਾਂਜੀ ਨਹੀਂ ਬਾਈ ਜੀ, ਲੋੜ ਕੀ ਆ, ਜੋ ਆਪਾਂ ਨੂੰ ਮਾਲਕਾਂ ਨੇ ਦੱਸਿਆ ਉਹੀ ਕਵਾਂਗੇ।
ਨਹੀਂ ਦੂਜਾ ਵੀ ਕਹਿ ਸਕਦੇ ਸੀ ਆਪਾਂ, ਸਿਆਣੀ ਗੱਲ ਆ, ਕੋਈ ਫਰਕ ਨਹੀਂ ਪੈਂਦਾ ਸੂਏ ਨਾਲ। ਲਓ ਵੀ ਸੱਜਣੋ, ਚੈੱਕ ਕਰਿਓ, ਤੀਜਾ ਸੂਆ ਸੂਈ ਸਵਾਈ, ਥਣ ਲੇਵੇ ਦੀ ਕੁਆਲਿਟੀ ਸਾਫ਼, 11 ਕਿਲੋ ਦੁੱਧ, ਵੱਛਾ ਇਹਦੇ ਕੋਲੇ ਆ, ਉਹ ਵੀ ਵਿਖਾ ਦੇਣਾ। ਤੇ ਜਰਸੀ ਆ ਗਈ। ਇਹ ਲੰਗ ਜੀ ਮਾਰਦੀ ਏ, ਕੀ ਚੱਕਰ ਆ ਕਿ ਪੱਕੇ ਪੁੱਕੇ ਦਾ ਕਰਕੇ?
ਹਾਂਜੀ, ਉਹਨੇ ਨੇ ਪੱਕੇ ਪੁੱਕੇ ਕਰਕੇ ਬਾਈ ਜੀ,
ਪੱਕੇ ਪੱਕੇ ਦੇ ਬਾਰੇ
ਠੀਕ ਆ, ਠੀਕ ਆ।
ਅੱਜ ਹੀ ਆਈ ਨਾ ਗੱਡੀ ਚ ਲਾਈ ਲੂੰ ਕਰਕੇ ਹੋ ਜਾਂਦਾ ਵਾ, ਕੋਈ ਚੱਕਰ ਨਹੀਂ ਉਹਦਾ।
ਸੱਜਣੋ, ਵੱਛੇ ਦਾ ਡਿਜ਼ਾਈਨ ਚੈੱਕ ਕਰ ਲਓ।
ਹਾਂਜੀ ਹਾਂਜੀ, ਅੱਜ ਹੀ ਆਈ ਹੈ, ਲਾਉਣ ਲਾਣ ਕਰਕੇ ਹੋਇਆ, ਤੁਹਾਡੇ ਤੋਂ ਪਹਿਲਾਂ ਇੱਕ ਘੰਟਾ ਡੇਢ ਘੰਟਾ ਆਈ ਆ।
ਬੱਚਾ ਕੰਦੇ।
ਅੱਛਾ, ਓਕੇ ਓਕੇ ਓਕੇ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਊਂ ਸੀਲ ਆ।
ਮੈਂ ਨਾ ਕੋਈ ਚੱਕਰ ਨਹੀਂ ਬਾਈ ਜੀ।
ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਤੇ ਸ਼ਾਹ ਜੀ, ਇਹਦਾ ਰੇਟ ਕੀ ਰਹੂਗਾ ਵਹਿੜੇ ਦਾ?
ਰੇਟ ਸ਼ਾਹ ਜੀ 35,000 ਦੀ ਦੇ ਦਈਏ,
ਨਹੀਂ,
ਬਾਪੂ ਕਹਿੰਦਾ ਨਹੀਂ
32,000 ਦੀ ਦੇ ਦਾਂਗੇ। ਚੱਲ ਅੱਜ 32,000 ਦੀ ਦੇ ਦਾਂਗੇ ਫਿਰ।
ਹੈ ਬਾਪੂ ਜੀ, ਮਾਰੋ 60 30,000 ਦੀ।
30,000 ਦੀ, ਤੀਹ ਤੀਹ ਦੀ ਆ ਜੋ ਜਾਇਜ਼ ਆ।
ਐ ਬਾਪੂ ਨੇ ਮਾਰਤੀ ਜੇ ਛਾਲ, ਵੇਖ ਲਓ, ਵੇਖ ਲਓ ਛਾਲ ਮਾਰਤੀ ਬਾਪੂ ਨੇ।
ਨਹੀਂ ਠੀਕ ਆ, 30,000 ਦੀ।
ਐ ਠੰਡੀ ਸੀਲ ਆ, ਕੋਈ ਗੱਲ ਨਹੀਂ।
ਓਕੇ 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 ਓਕੇ। 30,000 ਚ ਤਾਂ ਨਹੀਂ ਬਾਪੂ ਮਾੜੀ ਕਿਸੇ ਨੂੰ।
ਬਹੁਤ
ਮੈਂ ਕਿਹਾ ਬਾਈ ਜੀ
10
ਦੁੱਧ ਬੜਾ, ਦੁੱਧ
ਦੁੱਧ
ਕਿਲੋ ਦੁੱਧ
ਬੜਾ ਬੜਾ।
ਬੜਾ ਬਾਈ ਜੀ,
ਹਾਂਜੀ,
ਮੱਝਾਂ ਵਰਗਾ।
ਦੁੱਧ ਬੜਾ ਜੇ, ਮੱਝਾਂ ਵਰਗਾ ਦੁੱਧ
ਇਹ ਸੇਵਾ ਵਾਲਾ ਬੰਦਾ ਆ, ਦੁੱਧ 2 ਕਿਲੋ ਹੋਰ ਵੱਧ ਜਾਣਾ ਇਹਨੇ।
ਬਾਈ ਜੀ। 15 ਕਿਲੋ ਦੁੱਧ ਕਰ ਜੂਗੀ ਪੱਠਿਆਂ ਤੇ, ਤੂੜੀ ਸਾਡੇ ਕੋਲ ਵੀ ਤੇ ਅੱਜ ਸਗੋਂ ਥੋੜੇ ਜਿਹੇ ਲੈ ਕੇ ਆਏ ਖੇਤੇ ਵੱਢ ਕੇ।
ਹਰਿਆ ਨਹੀਂ ਜਾਣਾ ਹੁਣ।
ਹਰਿਆ ਨਹੀਂ।
ਤੇ ਬਾਪੂ ਫਿਰ ਇੱਕ ਆ ਵਾਹਵਾ ਗੁੰਦੀ ਜੀ ਲੈ ਆਇਆ ਲੱਭ ਕੇ ਕਿਤੋਂ।
ਉਹ ਬਾਜੀ ਭਲਾ ਗੱਲ ਕੀ ਜੇ, ਬੈਰ ਤੇ ਥੋੜੀ ਜੀ ਨਾ, ਭਲਾ ਗੱਲ ਕੀ ਜੇ, ਇਹ ਨਾ ਥੋੜੀ 10-15 ਦਿਨ ਕੱਚੀ ਆ।
ਉਹਦੀ ਇਹ ਇਹਦੀ ਮੰਗ ਤਾਂ ਬੜੀ ਆ, ਵੇਖੋ ਜਿਹੜੇ ਕਰਮਾਂ 'ਚ।
ਠੀਕ ਆ,
ਹਨੂੰਮਾਨਗੜ੍ਹ ਮੰਡੀਓਂ ਬੰਦੇ ਲੈ ਕੇ ਆਏ ਵੱਛੀ ਇਹ।
ਠੀਕ ਆ,
ਪੀਕ ਲੈਵਲ ਤੇ ਜਦੋਂ ਵੱਛੀ ਉਦੋਂ ਲੈ ਕੇ ਆਏ, ਦੋਂਦੀ ਉੱਥੋਂ ਲੈ ਕੇ ਆਏ ਤੇ ਇਹਨੇ 18 ਕਿਲੋ ਦੁੱਧ ਦਿੱਤਾ ਸੀ ਆ ਕੇ।
ਠੀਕ ਆ।
ਹਾਂਜੀ, ਹੁਣ ਦੂਜਾ ਸੂਆ ਸੂਣੀ ਆ, ਠੰਡੀ ਠੁੰਡੀ ਬੜੀ ਆ।
ਠੰਡੀ ਵਿਖਾ ਦੇ ਇੱਕ ਵਾਰੀ।
ਇੱਧਰ ਦੇਖੋ, ਭਾਵੇਂ ਥੱਲੇ ਦੀ ਲੰਘ ਜਾਓ, ਗਾਂ ਥੱਲੇ ਦੀ ਬਾਹਲੀ
ਠੰਡੀ ਦਾ ਯਾਰ ਮੈਂ ਨਹੀਂ, ਬਾਹਲੀ ਜ਼ਿਆਦੇ ਠੰਡੀ ਆ।
ਠੰਡੀ ਜ਼ਿਆਦਾ ਠੰਡੀ ਆ,
ਜ਼ਿਆਦੀ।
ਤੋਰ ਕਰਾਈਏ ਚੈੱਕ।
ਉਦੋਂ ਵੀ ਏਦਾਂ ਠੰਡੀ ਪਈ ਉਸ ਨਾਲ ਹੀ।
ਮੈਂ ਕਿਹਾ
ਸੂਆ ਦੂਜਾ,
ਹਾਂ,
ਦੂਜਾ ਸੂਆ ਭਾਜੀ, ਜਰਸੀ ਰੈੱਡ ਆ।
ਇਹ ਸਾਹੀਵਾਲ ਨਾਲ ਮਿਕਸ ਆ ਗਈ ਤੇ ਬਹੁਤ ਕੰਮ ਦੀ ਗਾਂ।
ਹਾਂ, ਮੈਂ ਕਿਹਾ ਬਾਈ ਜੀ ਵੇਖਿਓ, ਤੁਹਾਨੂੰ ਇੱਕ ਕੁਆਲਿਟੀ ਵਿਖਾਉਣਾ।
ਸਰੀਰ ਵੇਖੋ, ਲੱਤ ਹੀ ਗਾ ਦੇ।
ਕਿਆ ਬਾਤ ਆ ਹਨਾ ਬਾਈ,
ਦੇਖੋ, ਮੈਂ ਤੁਹਾਨੂੰ ਇੱਕ ਕੁਆਲਿਟੀ ਵਿਖਾਉਣਾ। ਆਹ ਵੇਖਿਓ ਬਾਈ ਜੀ, ਆਹ ਤੇ ਰੱਸਾ ਸੁੱਟਿਆ ਨਾ, ਆਹ ਵੇਖਿਓ, ਇੱਥੇ ਬਹਿ ਜਾਓ।
ਹਾਂ,
ਜੇ ਇੱਥੋਂ ਲੱਤ ਇੱਥੇ ਪੁੱਟ ਜੂ, ਗਾਂ ਮੁਫਤ ਦੇ ਦਾਂਗੇ।
ਇੰਨੀ ਕਰਮ ਵਾਲੀ ਤੇ
ਇੰਨੀ ਗਰੰਟੀ ਹੋਊਗੀ ਆਪਣੀ।
ਬਹੁਤ ਹੀ ਜ਼ਿਆਦੀ ਹੈ।
ਜੇ ਗਾਂ, ਮੈਂ ਕਿਹਾ ਜਦੋਂ ਆਪਾਂ ਕਵਾਂਗੇ ਉਦੋਂ ਤੁਰੂਗੀ ਗਾਂ, ਉਦਾਂ ਲੱਤ ਹੋਣਾ ਪੁੱਟੂਗਾ।
ਜਦੋਂ ਕਹੀਏ ਉਦੋਂ ਤੁਰਦੀ ਆ। ਕਿਆ ਬਾਤ,
ਚੱਲ ਪੁੱਤ, ਉਹਨਾਂ ਚਿਰ ਲੱਤ ਨਾ ਪੁੱਟੂਗਾ।
ਵਾਕਈ। ਗਾਂ ਕਾ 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 ਤੋਰ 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 ਕਰਾ ਚੈੱਕ ਕਰਾ।
ਨਾ ਕਰ ਲਾ ਮੜੀ
ਲਓ ਵੀ ਸੱਜਣੋ, ਚਮਕ ਦਮਕ ਵਜਨ ਕਿਸੇ ਨੇ ਸਾਂਭੀ ਵੀ ਪੂਰੇ ਸ਼ੌਂਕ ਨਾਲ, ਕੋਈ ਕਹਿਣ ਵਾਲੀ ਗੱਲ ਨਹੀਂ।
ਲੱਤ ਆਈ ਜਾਵੇ।
ਵਜਨ ਬਹੁਤ ਆ ਗਾਂ ਦੇ ਵਿੱਚ, ਕੱਲੀ ਨਾ ਕੱਚੀ ਕੱਚੀ ਆ, ਹੋਰ ਇਹਦੇ ਚ ਕੋਈ ਐ ਨਹੀਂ।
ਬਾਜੀ ਮੈਂ ਨਾ ਬਾਈ ਜੀ ਆਪਾਂ ਤਸੱਲੀ ਕੀਤੀ ਆ।
ਥਣਾ ਥੁਣਾ ਲੋਕੇ ਆ ਨਾ ਸ਼ਾ
ਵੀਰ ਮੇਰਾ, ਹੁਣ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀ ਜਿਹਨੇ ਮੇਰੇ ਵੀਰ ਨੇ ਲੈਣੀ ਆ ਆਪਣੀ ਤਸੱਲੀ ਕਰੇ,
ਵਾਕਿਆ ਹਾਂ ਵੀ ਆ ਕੇ ਦੇਖੇ ਭਾਲੇ ਹਨਾ।
ਆ ਕੇ ਵੇਖ ਕੇ ਤਸੱਲੀ ਕਰਾਵੇ।
ਨਹੀਂ ਠੀਕ ਆ ਬਾਪੂ, ਗਾਂ ਬਹੁਤ ਚੰਗੀ ਨਹੀਂ ਲੱਭਦੀਆਂ।
ਇਹ ਤੇ ਰੋਜ਼ ਥੋੜੀਆਂ ਲੱਭਦੀਆਂ।
ਤੇ ਬਾਪੂ ਕਿੰਨਾ ਦੁੱਧ ਪਾ ਦੂ ਤੇਰੇ ਉਮਰ ਦੇ ਤਜਰਬੇ ਦੇ ਹਿਸਾਬ ਨਾਲ?
ਸਾਰਿਆਂ ਕਹਿੰਦੇ ਚਲ 20 20 20 ਅੰਦਾਜ਼ਾ ਪੱਕਾ ਜੀ
ਦੇਣਾ ਚਾਹੀਦਾ ਏਡੀ ਨਿੱਗਰ ਗਾਂ।
ਬਾਈ ਨਹੀਂ, ਅਭੀ ਤਾਂ 25 ਵੀ ਦੇ ਸਕਦੀ ਆ, ਆਪਾਂ ਪਰ 20 ਕਿਲੋ ਕਹਿੰਦੇ ਆ, 20 ਕਿਲੋ ਤੇ ਦਊਗੀ ਨਾ, 18 ਕਿਲੋ ਤੇ ਦਿੱਤਾ ਹੋਇਆ ਨੇ।
ਚਾਹੀਦਾ ਜੀ ਜੀ। ਹਾਂ, ਅਸੀਂ 20 ਦੀ ਗਰੰਟੀ, 20 ਦਾ ਗਏ ਦਿੱਤਾ ਉਹਨਾਂ ਨੇ ਪਹਿਲੇ ਸੂਏ।
ਹਾਂਜੀ ਹਾਂਜੀ, ਗਾਂ ਜ਼ਿਆਦੀ ਚੰਗੀ ਆ।
ਵਾਕਿਆ ਕੋਈ ਸ਼ੱਕ ਨਹੀਂ ਵੀਰੇ।
ਫੇਸ ਫੂਸ ਵੇਖੋ ਵੱਛੀ ਦਾ ਕਿੰਨਾ ਸੋਹਣਾ ਲੱਗਾ ਵਾ।
ਤੇ ਬਾਪੂ ਜੀ ਰੇਟ ਇਹਦਾ ਫਿਰ?
ਰੇਟ ਮੰਗ ਲਈਏ ਇਹਦਾ 80,000 ਕਿ ਨਹੀਂ?
ਨਹੀਂ
ਨਹੀਂ,
ਵੇਖ ਲਓ, ਜਿੰਨੇ ਕੁ ਦੀ ਹੈਗੀ ਓਨੇ ਦੀ ਦੇ ਦਾਂਗੇ।
ਬਾਪੂ ਕਹਿੰਦਾ ਨਾ ਜੈ ਧੱਕਾ ਨਹੀਂ ਕਰਨਾ ਕਹਿੰਦਾ ਕਿਸੇ ਨਾਲ।
ਧੱਕਾ ਨਹੀਂ ਕਰਨਾ।
ਬਾਪੂ ਕਹਿੰਦਾ ਵੀ ਛੋਟਾ ਛੋਟਾ ਮੁਨਾਫਾ ਲੈਣਾ ਆਪਾਂ ਤੇ ਵੇਚੀ ਜਾਣੀਆਂ ਵਾ, ਗਾਂ ਨਾ ਖਲੋਵੇ ਕਿੱਲੇ ਤੇ।
ਹਾਂ
ਇਹ 60,000 ਦੀ ਬਾਈ ਜੀ ਦੇ ਦਿੰਦੇ ਆ, ਸਾਰਾ ਕੁਝ ਲਾ ਕੇ,
60,000 ਦੀ ਇਹਦਾ ਬਾਪੂ ਨੇ ਐਂਡ ਕਰਨਾ ਵੀਰੇ।
ਸਾਰਾ ਕੁਝ ਲਾ ਕੇ 60,000 ਦੀ ਦੇ ਦਾਂਗੇ।
ਨਹੀਂ ਬਾਪੂ ਤੋਂ ਤਾਂ ਪੁੱਛੋ,
ਚੱਲ ਬਾਪੂ ਜੀ ਕਰਦੇ ਨੇ ਐਂਡ, ਕਰ ਦੋ ਬਾਬਾ ਜੀ ਐਂਡ ਫਿਰ।
ਪੱਕੀ ਆਣਾ 55
ਲਓ ਜੀ, ਉਹ
ਮਾਰੀ ਨਾ ਸੱਟ,
ਪੱਕੀ ਆਣਾ।
ਹੀ ਲੱਗ ਗਈ ਜੇ 55 ਦੀ ਬਾਈ ਜੀ।
ਹਾਂ, ਐਵੇਂ ਜੋ।
ਜੇ ਕਵੇ ਵੀ ਕੱਲ ਨੂੰ ਜੇ ਆਪਾਂ ਕਹੀਏ ਨਾ ਵੀ ਤਿਆਰ ਕਰਕੇ, ਫੇਰ ਆਪਾਂ ਨਹੀਂ ਜੇ ਵੇਚਦੇ।
ਹਾਂਜੀ, ਹਾਂ ਨਾ, ਹਾਂ
ਉਹ ਰੇਟ ਅਲੱਗ ਹੋਊਗਾ
ਹਾਂ, ਉਹ ਰੇਟ ਅਲੱਗ ਹੋਏਗਾ, ਤੁਹਾਨੂੰ ਵੀ ਪਤਾ ਭਾਜੀ।
ਉਹ ਲੱਗ ਹੋ ਗਿਆ।
ਵਾਕਈ।
ਮੈਂ ਕਿਹਾ ਚਲੋ ਇਹ ਕੱਚੀ ਚਾਰ ਦਿਨ ਤੇ 55 ਹੀ ਜਾਣ ਦੇ।
ਹਾਂਜੀ ਹਾਂਜੀ, ਬਾਕੀ ਵੱਛੀ ਜ਼ਿਆਦੀ ਚੰਗੀ ਜੇ।
ਅੱਛਾ
ਐ ਫੇਸ ਕੁਆਲਿਟੀ ਵੇਖੋ ਵੱਛੀ ਦੀ ਭਾਜੀ, ਐ ਬੂਥੀ ਲੱਗੀ, ਨਿੱਕੇ ਨਿੱਕੇ ਕੰਨ ਲੱਗੇ ਵੱਛੀ ਦੇ।
ਨਹੀਂ ਠੀਕ, ਵਾਕਈ ਕੋਈ ਸ਼ੱਕ ਨਹੀਂ ਯਾਰ, ਬਹੁਤ
ਸੀਲ ਭਾਜੀ, ਸੀਲ ਕੰਨਾਂ ਤੇ ਜ਼ਿਆਦੀ, ਭਾਵੇਂ ਥੱਲੇ ਦੀ ਲੰਘ ਜਾਓ। ਜਿਹੜੀ ਆਪਾਂ ਗੱਲ ਕਹੀ, ਜੇ ਵੱਛੀ ਲੱਤ ਪੁੱਟ ਜੇ, ਵੱਛੀ ਮੁਫਤ ਦੇ ਦਾਂਗੇ।
ਵਾਕਈ ਕੋਈ ਸ਼ੱਕ ਨਹੀਂ, ਟੌਪ ਦੀ ਗਾਂ ਰਹੂਗੀ ਜਿਹੜਾ ਵੀ ਲੈ
ਹਾਂਜੀ ਹਾਂਜੀ, ਪੂਰੀ ਸਿਰੇ ਦੀ
ਹਾਂ,
ਗਿਆ ਹਨਾ ਬਾਪੂ।
ਭਾਜੀ।
ਮੇਰਾ ਨੰਬਰ ਲਾ ਲਓ ਵਿੱਚ, ਮੈਨੂੰ ਕੋਈ ਪੁੱਛ ਲੈਂਦਾ।
ਠੀਕ ਆ, ਕਿਵੇਂ ਕਿਵੇਂ?
98782 ਮੇਰਾ।
ਠੀਕ ਆ, 98782 ਅੱਗੇ
ਹਾਂਜੀ,
56 7।
55706
56706, ਇਹਦੇ ਤੇ ਵੀ ਗੱਲਬਾਤ ਕਰ ਸਕਦਾ ਕੋਈ ਵੀ।
6।
ਹਾਂਜੀ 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 ਹਾਂਜੀ, ਕਈ ਵੇਲੇ ਮੇਰਾ ਫੋਨ ਬਿਜੀ ਜ਼ਿਆਦਾ ਆਵੇ ਤੇ ਫਿਰ ਪਾਪਾ ਨਾਲ ਕਰ ਸਕਦਾ।
ਹਾਂ ਹਾਂਜੀ, ਆ ਗਈ ਇੱਕ ਇਹ ਮੁੰਡਾ। ਕੋਈ ਗੱਲ ਨਹੀਂ।
ਓਕੇ ਓਕੇ ਓਕੇ। ਲਓ ਵੀ ਸੱਜਣੋ, ਇਹ ਐਨੀਮਲ ਜਿਹੜੇ ਇਸ ਵੇਲੇ ਮੱਤੇਵਾਲ ਪਿੰਡ ਦੇ ਵਿੱਚ ਆ ਤੇ ਬਾਈ ਹਰਾਂ ਦੇ ਰੇਟ ਅੱਗੇ ਵੀ ਵੀਡੀਓ ਇੱਕ ਕੀਤੀ ਆ ਤੇ ਯਾਰ ਬਹੁਤ ਜਾਇਜ਼ ਸੀਗੇ, ਤੇ ਅੱਜ ਵੀ ਨਾ ਜਿਹੋ ਜਿਹੀਆਂ ਗਾਵਾਂ ਤੇ ਰੇਟ ਬਾਈ ਹਰਾਂ ਦੇ ਜਾਇਜ਼ ਆ। 20 ਕਿਲੋ ਵਾਲੀ ਗਾਂ ਲੱਭਦੇ ਫਿਰਦੇ ਸੀ ਤਾਂ ਚੱਕ ਲਓ ਫੋਨ ਤੇ ਕਰ ਲਿਓ ਘੰਟੀ ਬਾਈ ਨੂੰ। ਟੌਪ ਦੀ ਵੱਛੀ ਆ, ਮਗਰ ਵੀ ਵੱਛੀ ਆ, ਤੀਜਾ ਸੂਆ ਗਾਂ, ਰੇਟ ਜਾਇਜ਼ ਆ ਬਾਈ ਹਰਾਂ ਦੇ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।